ਹਾਂਜੀ, ਬਲੌਗ veerpal kaur ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਆਪਾਂ ਇਹ ਫਰਾਕ ਬਣਾ ਕੇ ਤਿਆਰ ਕੀਤੀ ਆ ਤੇ ਆਪਾਂ ਤੁਹਾਨੂੰ ਦਿਖਾਉਣੀ ਆ। ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੇ ਆਪਾਂ ਇਸ ਤਰ੍ਹਾਂ ਵਧੀਆ ਸੋਹਣੇ ਸੋਹਣੇ ਵੀਡੀਓ ਲੈ ਕੇ ਆਇਆ ਕਰ ਜਾਕਟਾਂ ਕੋਟੀਆਂ ਦੀਆਂ, ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚਣ। ਲਓ ਜੀ, ਇਹ ਆਪਾਂ ਤਿਆਰ ਕੀਤੀ ਆ ਜੀ ਫਰਾਕ। ਦੇਖੋ ਜੀ, ਇਹ ਵੈਸੇ ਇਹ ਹਜੇ ਆਪਾਂ ਬਣਾ ਕੇ ਤਿਆਰ ਕੀਤੀ ਆ, ਹਜੇ ਆਪਾਂ ਇਹਦਾ ਰਹਿੰਦਾ ਕੰਮ ਕਰਨ ਵਾਲਾ। ਲਓ ਜੀ, ਇਹ ਆਪਾਂ ਦੋ ਸਾਲ ਤਾਂ ਤਿੰਨ ਸਾਲ ਦੇ ਬੱਚੇ ਦੀ ਫਰਾਕ ਬਣਾ ਕੇ ਤਿਆਰ ਕਰਦੇ ਹਾਂ। ਬਹੁਤ ਸੋਹਣਾ ਪੀਲਾ ਕਲਰ ਆ, ਹਲਦੀ ਤੇ ਪਾਉਣ ਵਾਸਤੇ ਬਣਵਾਈ ਆ ਇਹ। ਇਹ ਆਪਾਂ ਘੱਲਣੀ ਜੀ ਬਠਿੰਡੇ ਜ਼ਿਲ੍ਹੇ 'ਚ। ਜਦੋਂ ਘੱਲਣ ਲੱਗੇ ਤੁਹਾਨੂੰ ਫੇਰ ਵੀ ਦਿਖਾਵਾਂਗੇ, ਇਹਦਾ ਰੇਟ ਵੀ ਦੱਸਾਂਗੇ ਤੇ ਪਿੰਡ ਵੀ ਦੱਸਾਂਗੇ ਆਪਾਂ ਕਿੱਥੇ ਘੱਲਣੀ ਆ। ਤੇ ਆਪਾਂ ਤੁਹਾਨੂੰ ਆਈਡੀਆ ਦਿੰਨੇ ਆ ਇਹਦੀ ਲੰਬਾਈ ਤੇ ਚੌੜਾਈ ਬਾਰੇ। ਦੱਸਿਓ ਜੀ ਕਿਵੇਂ ਲੱਗੀ ਆਪਣੀ ਵੀਡੀਓ। ਲਓ ਜੀ, ਬਹੁਤ ਸੋਹਣਾ ਕਲਰ ਆ। ਕਲਰ ਥੋੜ੍ਹੇ ਲਾਈਟ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਹੁੰਦਾ ਵਾ। ਕਲਰ ਬਹੁਤ ਸੋਹਣਾ ਵਾ, ਪੱਛਮ ਵੀ ਵਧੀਆ ਵਾਲੀ ਆ ਇਹ। ਆਹ ਤੁਹਾਨੂੰ ਸ਼ਾਈਨਿੰਗ ਦੱਸੋ ਪੱਛਮ ਦੀ, ਬਹੁਤ ਸੋਹਣੀ ਪੱਛਮ ਲਾਈ ਹੋਈ ਆਪਣੀ ਇਹ। ਲਓ ਜੀ, ਬਹੁਤ ਸੋਹਣਾ ਯੈਲੋ ਕਲਰ ਹੈ ਹਲਦੀ ਤੇ ਪਾਉਣ ਵਾਲਾ। ਲਓ ਜੀ, ਜਿੱਦਾਂ ਦੇ ਉਹਨਾਂ ਨੇ ਕਲਰ ਕਿਹਾ ਸੀ ਆਪਾਂ ਨੂੰ ਉੱਦਾਂ ਦੇ ਹੀ ਕਲਰ ਮਿਲਿਆ ਵੀ। ਐਂ ਕਈ ਵਾਰ ਭੈਣਾਂ ਆਪਾਂ ਨੂੰ ਕਹਿੰਦੇ ਸੀ ਆਹ ਕਲਰ ਦੀ ਬਣਾ ਲਓ, ਵੀ ਚੀਜ਼ ਸਾਨੂੰ ਬਣਾ ਦਿਓ, ਥੋੜ੍ਹਾ ਬਹੁਤਾ ਫਰਕ ਰਹਿੰਦਾ, ਪਰ ਨਹੀਂ, ਇਹ ਪਿਓਰ ਯੈਲੋ ਕਲਰ ਆ, ਹਲਦੀ ਵਾਲਾ ਕਲਰ ਸਪੈਸ਼ਲ। ਇਹਦੇ ਨਾਲ ਦਾ ਆਪਾਂ ਸਾਰਾ ਸੈੱਟ ਤਿਆਰ ਕਰਾਂਗੇ, ਜਾਕਟ ਸੈੱਟ, ਟੋਪੀ ਵੀ ਤੇ ਨਾਲ ਪਜਾਮੀ ਵੀ। ਲਓ ਜੀ, ਦੇਖੋ, ਲਓ ਜੀ, ਆਪਾਂ ਇਸ ਤਰ੍ਹਾਂ ਡਿਜ਼ਾਈਨ ਬਣਾਤਾ। ਇੰਨੇ ਆਪਾਂ ਆਹ ਪੁੱਠੇ ਪਾਤੇ, ਆਹ ਚੀਜ਼ ਦੇ ਵਿੱਚ ਆਪਾਂ ਡਿਜ਼ਾਈਨ ਕਰਤਾ। ਇਹ ਆਪਾਂ ਚਾਰ ਸਿੱਧੇ ਕਰਤੇ ਤੇ ਚਾਰ ਪੁੱਠੇ ਕਰਤੇ। ਇਸ ਤਰ੍ਹਾਂ ਫਰਾਕ ਦੀਆਂ ਕਲੀਆਂ ਬਣ ਗਈਆਂ ਬਹੁਤ ਸੋਹਣੀਆਂ। ਦੇਖੋ ਜੀ, ਇਹ ਤਿੰਨ ਸਾਲ ਦੇ ਬੱਚੇ ਦੀ ਆਪਾਂ ਤਿਆਰ ਕਰ ਰਹੇ ਹਾਂ। ਇਹਦੀ ਆਪਾਂ ਜੋਟੇ ਪਾਏ ਜੀ ਇੱਥੋਂ ਤੋਂ ਲੈ ਕੇ ਆਹ ਚੀਜ਼ ਦੇ ਪਚਵੰਜਾ ਜੋੜ, ਇੱਥੋਂ ਤੋਂ ਲੈ ਕੇ ਪਚਵੰਜਾ ਜੋੜ ਆਪਾਂ ਪਾਈ ਆ। ਲਓ ਜੀ, ਇੱਥੋਂ ਆਪਾਂ ਫਿਰ ਘਟਾਉਣੀ ਸ਼ੁਰੂ ਕਰਤੇ। ਲੰਬਾਈ ਜਿੰਨੀ ਤੁਸੀਂ ਆਪਦੇ ਹਿਸਾਬ ਨਾਲ ਰੱਖਣੀ ਰੱਖ ਸਕਦੇ ਆ। ਲਓ ਜੀ, ਫਿਰ ਆਪਾਂ ਇੰਨੀ ਇੱਥੋਂ ਤੱਕ ਇੰਨੀ ਬਣ ਕੇ ਬਣਾ ਕੇ ਫਿਰ ਇਹ ਫਿਰ ਆਪਾਂ ਆਹ ਚੀਜ਼ ਤੋਂ ਕਢਾਈ ਸ਼ੁਰੂ ਕਰਤੀ। ਦੇਖੋ ਜੀ, ਕਿੰਨੀ ਸੋਹਣੀ ਕਢਾਈ ਬਣੀ, ਜਿਵੇਂ ਚੋਣਾਂ ਪਈਆਂ ਹੁੰਦੀਆਂ ਇਸ ਤਰ੍ਹਾਂ ਬਣ ਗਿਆ। ਇਹ ਆਪਾਂ ਦੋ ਤੋਂ ਇੱਕ ਇੱਕ ਕਰੀ ਗਏ। ਦੇਖੋ, ਇੱਥੋਂ ਆਪਾਂ ਉਨੱਤੀ ਜੁੱਟ ਰੱਖ ਲਏ ਸੀ, ਆਹ ਚੀਜ਼ ਤੋਂ ਉਨੱਤੀ ਜੋੜ ਰੱਖ ਲਏ ਸੀ, ਬਾਕੀ ਸਾਰੇ ਕਢਾਈ ਪਾਤੀ ਸੀਗੀ। ਆਹ ਚੀਜ਼ ਤੋਂ ਆਪਾਂ ਕਢਾਈ ਪਾ ਕੇ ਦੋ ਤੋਂ ਇੱਕ ਇੱਕ ਕਰਕੇ ਉਨੱਤੀ ਜੋੜ ਰੱਖ ਲਏ ਸੀਗੇ। ਲਓ, ਫਿਰ ਆਪਾਂ ਡਿਜ਼ਾਈਨ ਪਾਤਾ ਸੀਗਾ। ਕਿਉਂ ਆਪਾਂ ਵੱਧ ਤੋਂ ਵੱਧ ਸਜਾਵਟ ਦੇਣ ਦੀ ਕੋਸ਼ਿਸ਼ ਕਰਦੇ ਨਹੀਂ, ਆਪਾਂ ਸਿੱਧਾ ਵੀ ਕਰ ਸਕਦੇ ਸੀਗੇ, ਪਰ ਮੈਂ ਕਿਹਾ ਨਹੀਂ, ਆਪਾਂ ਡਿਜ਼ਾਈਨ ਪਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਬਣਾ ਕੇ ਤਿਆਰ ਕੀਤਾ ਹੈਗਾ। ਲਓ ਜੀ, ਇਹ ਆਪਾਂ ਬਟਨ ਲਾਵਾਂਗੇ ਇੱਥੇ, ਇਹ ਬਟਨ ਵਾਲੀ ਬਣਾਉਣੀ ਹੈ, ਇਹ ਬਟਨ ਲਾਵਾਂਗੇ ਇੱਥੇ। ਲਓ ਜੀ, ਆਪਾਂ ਕਾਟ ਪਾਤੀ ਸੀਗੀ, ਇੰਨਾ ਆਪਾਂ ਮੋਢਾ ਰੱਖ ਲਿਆ। ਇਹ ਗਲਾ ਗਲਾ ਆਪਾਂ ਹਜੇ ਦੇਖਾਂਗੇ, ਜਾਂ ਤਾਂ ਕਰੋਸ਼ੀਆ ਕਰ ਦਾਂਗੇ ਇੱਥੇ ਬਟਨ ਲਾ ਕੇ, ਜਿਵੇਂ ਆਪਾਂ ਬਲਾਊਜ਼ ਦੇ ਕਰੋਸ਼ੀਆ ਕਰਕੇ ਦਿੰਦੇ, ਜਾਂ ਤਾਂ ਕਰੋਸ਼ੀਆ ਕਰ ਦਾਂਗੇ ਅਤੇ ਨਹੀਂ ਫਿਰ ਆਪਾਂ ਇਹਨੂੰ 'ਤੇ ਕਾਲਰ ਬਣਾਵਾਂਗੇ। ਇਹ ਆਪਾਂ ਹਜੇ ਤਿਆਰ ਕਰਾਂਗੇ ਬਾਅਦ 'ਚ ਹਜੇ, ਕਿਉਂਕਿ ਹਜੇ ਬਾਹਾਂ ਰਹਿੰਦੀਆਂ ਬਣਾਉਣ ਵਾਲੀਆਂ, ਪਜਾਮੀ ਰਹਿੰਦੀ, ਟੋਪੀ ਰਹਿੰਦੀ ਆ। ਸਾਰਾ ਬਣਾ ਕੇ ਸੈੱਟ ਤੁਹਾਨੂੰ ਦਿਖਾਵਾਂਗੇ ਅਤੇ ਪਜਾਮੀ 'ਤੇ ਕਾਲਰ ਬਣਾ ਲਾਂਗੇ। ਕਾਲਰ ਪਹਿਲਾਂ ਇਹਦੇ ਨਾਲ ਤਾਂ ਉਹਨਾਂ ਨੇ ਬਣਾਈ ਹੋਈ, ਤੁਸੀਂ ਦੇਖੀ ਹੋਈ ਵੀਡੀਓ ਗਾਜਰੀ ਕਲਰ ਦੀ, ਉਹ ਆਪਾਂ ਕਾਲਰ ਵਾਲੀ ਬਣਾਈ ਸੀਗੀ। ਹੁਣ ਹੋ ਸਕਦਾ ਆਪਾਂ ਕਰੋਸ਼ੀਆ ਕਰਦੇ, ਚਲੋ ਇਹ ਆਪਾਂ ਹਜੇ ਬਾਅਦ 'ਚ ਦੇਖਾਂਗੇ। ਦੇਖੋ ਜੀ, ਆਹ ਕੁਛ ਥੋੜ੍ਹਾ ਜਿਹਾ ਆਪਾਂ ਇੱਥੋਂ ਬੁਣ ਲਿਆ ਸੀਗਾ, ਵੀ ਜੇ ਆਪਾਂ ਇੱਥੋਂ ਕਾਟ ਪਾਉਂਦੇ ਤਾਂ ਜ਼ਿਆਦਾ ਫੋਲਡ ਜਿਹਾ ਹੋ ਜਾਣਾ ਸੀ, ਫਿਰ ਆਪਾਂ ਥੋੜ੍ਹਾ ਜਿਹਾ ਇੱਥੋਂ ਹੀ ਪਾਤੀ ਫਿਰ। ਦੇਖੋ, ਆਹ ਬਟਨ ਪੱਟੀ ਦਾ ਜਿਵੇਂ ਆਪਾਂ ਬਲਾਊਜ਼ ਦੀ ਬਣਾਉਣੀ ਉਸੇ ਤਰ੍ਹਾਂ ਹੀ ਬਣਾਈ ਆ। ਇੱਥੇ ਆਪਾਂ ਰੱਖ ਲਏ ਸੱਤ ਜੋੜ, ਚੌਦਾਂ ਕੁੰਡੇ ਰੱਖ ਲਏ ਸੀ ਆਹ ਚੀਜ਼ ਦੇ, ਸੱਤ ਜੁੱਟੇ ਰੱਖ ਲਏ ਸੀ, ਸੱਤ ਸੱਤ ਇੱਧਰੋਂ ਰੱਖ ਲਏ, ਸੱਤ ਉੱਧਰੋਂ ਰੱਖ ਲਏ। ਬਹੁਤ ਖੁੱਲ੍ਹਾ ਡੁੱਲ੍ਹਾ ਤੀਰਾ ਬਣਿਆ ਹੈਗਾ ਆਹ ਚੀਜ਼ ਦਾ, ਖੁੱਲ੍ਹਾ ਡੁੱਲ੍ਹਾ ਤੀਰਾ ਬਣ ਕੇ ਤਿਆਰ ਹੋਇਆ। ਲਓ ਜੀ, ਫਿਰ ਆਪਾਂ ਬੈਕ ਸਾਈਡ ਵੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਜਦੋਂ ਉਹ ਬਣ ਕੇ ਤਿਆਰ ਹੋਈ। ਕੇਰਾਂ ਹੁਣ ਆਪਾਂ ਮੂਹਰਲਾ ਪੱਲਾ ਤਿਆਰ ਕਰ ਲਿਆ, ਮੈਂ ਕਿਹਾ ਚਲੋ ਦਿਖਾਵਾਂ। ਤੁਸੀਂ ਵੀ ਬਣਾਉਣੀ ਹੋਈ ਇਸ ਤਰ੍ਹਾਂ ਬਣਾ ਸਕਦੇ ਆ। ਲਓ, ਡਿਜ਼ਾਈਨ ਜਿਹੜਾ ਮਰਜ਼ੀ ਤੁਸੀਂ ਇੱਥੇ ਪਾ ਸਕਦੇ ਆ। ਆਪਾਂ ਆਹ ਡਿਜ਼ਾਈਨ ਤਿਆਰ ਕਰਤੀ। ਚਲੋ ਜੀ, ਦੱਸਿਓ ਇਹ ਫਰਾਕ ਆਪਾਂ ਤਿੰਨ ਸਾਲ ਦੇ ਬੱਚੇ ਦੀ ਬਣਾ ਰਹੇ ਹਾਂ, ਕਿੱਦਾਂ ਲੱਗੀ? ਬਹੁਤ ਸੋਹਣਾ ਯੈਲੋ ਕਲਰ ਆ। ਵੀਡੀਓ ਵੀ ਆਪਾਂ ਰਾਤ ਦੇ ਸਾਢੇ ਦਸ ਵਜੇ ਬਣਾ ਰਹੇ ਹਾਂ। ਲਾਈਟ ਦਾ ਚਾਨਣ ਪੈਂਦਾ ਨਾ ਥੋੜ੍ਹੇ ਕਲਰ 'ਚ। ਲਓ ਜੀ, ਕਿਉਂਕਿ ਫਿਰ ਆਪਾਂ ਦੂਜਾ ਪੱਲਾ ਸ਼ੁਰੂ ਕਰਨਾ ਹੈ। ਇੱਕ ਬਣ ਕੇ ਤਿਆਰ ਹੋ ਗਿਆ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਵਾਂ ਤੁਹਾਨੂੰ। ਬਹੁਤ ਸੋਹਣੀ ਫਰਾਕ ਬਣ ਕੇ ਤਿਆਰ ਹੋਈ ਆ। ਕਮੈਂਟ ਕਰਕੇ ਦੱਸਿਓ ਆਪਣੀ ਫਰਾਕ ਕਿੱਦਾਂ ਦੀ ਲੱਗੀ ਤੁਹਾਨੂੰ। ਆਹ ਚੀਜ਼ ਪੂਰੀ ਆਪਾਂ ਖੁੱਲ੍ਹੀ ਡੁੱਲੀ ਰੱਖੀ ਆ, ਇਸ ਤਰ੍ਹਾਂ ਨਹੀਂ ਵੀ ਆਪਾਂ ਜੋੜ ਘੱਟ ਰੱਖਾਂਗੇ। ਪੂਰੀ ਖੁੱਲ੍ਹੀ ਡੁੱਲੀ ਹੈ, ਬਹੁਤ ਸੋਹਣੀ। ਪਹਿਲਾਂ ਆਪਾਂ ਬਣਾ ਕੇ ਘੱਲਿਆ ਇਹਦੇ ਨਾਲ ਦਾ ਪੀਸ, ਉਹ ਸੀ ਗਾਜਰੀ ਕਲਰ ਦਾ, ਬਹੁਤ ਜ਼ਿਆਦਾ ਪਸੰਦ ਆਇਆ ਉਹਨਾਂ ਨੂੰ ਇਹ ਚੀਜ਼। ਅਤੇ ਫਿਰ ਆਪਾਂ ਉਹਦੇ 'ਚ ਆਪਾਂ ਡਿਜ਼ਾਈਨ ਹੋਰ ਕੀਤਾ ਸੀ, ਇਹਦੇ 'ਚ ਡਿਜ਼ਾਈਨ ਹੋਰ ਆ। ਜੇ ਆਪਾਂ ਨੂੰ ਕਰੋਸ਼ੀਆ ਚੰਗਾ ਲੱਗਿਆ ਤਾਂ ਆਪਾਂ ਕਰੋਸ਼ੀਆ ਗਲੇ 'ਤੇ ਕਰਾਂਗੇ, ਅਤੇ ਨਹੀਂ ਫਿਰ ਆਪਾਂ ਕਾਲਰ ਹੀ ਬਣਾਵਾਂਗੇ, ਕਿਉਂਕਿ ਆਪਾਂ ਜਿੰਨਾ ਹੋ ਸਕੇ ਉਦੋਂ ਵੱਧ ਆਪਾਂ ਸਜਾਵਟ ਦਿੰਦੇ ਹੁੰਦੇ ਹਾਂ। ਬਾਜੂ ਬਣਾਵਾਂਗੇ ਇਹਦੇ ਨਾਲ, ਕੈਪ ਬਣਾਵਾਂਗੇ, ਪਜਾਮੀ ਵੀ ਬਣਾਵਾਂਗੇ।